ਤੁਹਾਨੂੰ ਪਤਾ ਇੱਕ ਸ਼ਾਇਦ ਤੁਸੀਂ ਗਾਣਾ ਵੀ ਸੁਣਿਆ ਹੋਇਆ, ਪਿੰਡਾਂ ਵਾਲੀਆਂ ਲੜਾਕੂ ਸਦਾ ਠੋਕ ਠੋਕ ਬਦਲੇ ਆ ਲੈਂਦੀ। ਮੈਂ ਉਹਨਾਂ 'ਚ ਹਾਂ। ਮੈਂ ਚੁੱਪ ਕਰਨ ਵਾਲਿਆਂ 'ਚੋਂ ਨਹੀਂ ਹੈਗੀ।
ਫਿਰ ਕਿਉਂ ਬਦ
ਤਾਂ ਉਹਨਾਂ ਨੂੰ ਆ ਸੀਗਾ ਕਿ ਕੁੜੀ ਚੁੱਪ ਕਰਕੇ ਬਹਿ ਜਾਊਗੀ, ਮੈਂ ਚੁੱਪ ਕਰਨ ਵਾਲਿਆਂ 'ਚੋਂ ਨਹੀਂ। ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਹੋਊਗਾ।
ਤੁਸੀਂ ਉਹਦੇ ਵਿੱਚ ਵੀ ਕਿਹਾ ਹੈ ਕਿ ਵੀ ਮੇਰੀ ਮੌਤ ਦੇ ਜ਼ਿੰਮੇਵਾਰ ਤਨੂ ਤੇ ਸੁਖਰਤ।
ਤਨੂ, ਸੁਖਰਤੀ, ਇੱਕੋ ਜਿਹੜਾ ਮੁੰਡਾ, ਇਹ ਤਿੰਨੋਂ ਜ਼ਿੰਮੇਦਾਰ ਹੋਣਗੇ।
ਤੁਸੀਂ ਸੁਸਾਈਡ ਕਰਨ ਬਾਰੇ ਸੋਚ ਰਹੇ ਹੋ?
ਸੁਸਾਈਡ ਹੋਊਗਾ, ਜ਼ਰੂਰ ਹੋਊਗਾ।
ਫਿਰ ਸੁਸਾਈਡ
ਪਹਿਲਾਂ ਵੀ ਸੁਸਾਈਡ ਕੀਤਾ ਆ, ਮੇਰੇ ਮਦਰ ਨੇ ਬਚਾ ਲਿਆ। ਤਾਂ ਹੁਣ ਮੇਰੇ ਨਾਲ ਤੁਸੀਂ ਵੀ ਦੇਖਿਆ ਆ, ਹੁਣ ਵੀ ਮੈਨੂੰ ਇੱਧਰ ਆਈ ਹਾਂ PODCAST ਦੇ ਵਿੱਚ, ਮੇਰੇ ਭਰਾਵਾਂ ਨੇ ਮੈਨੂੰ ਇਕੱਲੀ ਨਹੀਂ ਭੇਜਿਆ। ਮੈਨੂੰ ਇਕੱਲੇ ਕਿਤੇ ਵੀ ਨਹੀਂ ਰੱਖਦੇ। ਮੈਂ ਤਾਂ ਮੈਨੂੰ ਤਾਂ ਇੱਕ ਮੌਕਾ ਮਿਲੇ ਮੈਨੂੰ ਇਕੱਲੀ ਬਹਿਣ ਦਾ। ਸੁਸਾਈਡ ਪੱਕਾ ਹੋਊਗਾ, ਸੌ ਪਰਸੈਂਟ ਹੋਊਗਾ।
ਸੁਸਾਈਡ ਕਰਨ ਨਾਲ ਕੀ ਹੱਲ ਹੋ ਜਾਊਗਾ?
ਕੀ ਕਰਾਂ ਫਿਰ ਹੋਰ ਮੈਂ? ਇੱਕ ਕੁੜੀ ਦੇ ਵਿੱਚ ਸਾਰਾ ਪਾਸਟ ਦੱਸਣ ਤੋਂ ਬਾਅਦ ਹੀ ਬੰਦਾ ਇਹ ਕਹਿੰਦਾ ਕਿ ਸਿਸ ਭੈਣ ਬਣੇ ਫੋਨ ਨਾ ਕਰ, ਉਹ ਜਾ ਕੇ ਬੰਬੇ ਕਿਸੇ ਕੁੜੀ ਨਾਲ ਸੈਟਲ ਹੋ ਰਿਹਾ, ਉਹਦੇ ਨਾਲ ਮੈਰਿਜ ਕਰਾ ਰਿਹਾ, ਚਿਪਕ ਚਿਪਕ ਕੇ ਵੀਡੀਓਜ਼ ਪਾ ਰਿਹਾ ਆ। ਉਹ ਤੋਂ ਮੈਂ ਇੱਕ ਇੰਸਟਾਗ੍ਰਾਮ 'ਤੇ Video ਪਾਈ ਸੀਗੀ, ਮੇਰੀ ਇੱਕ ਫਰੈਂਡ ਸੀਗੀ, ਤਾਂ ਸਕੋਰਪੀਓ ਸੀਗੀ ਹੈ ਨਾ, ਤਾਂ ਮੈਨੂੰ ਕਹਿੰਦਾ ਕਿਸੇ ਨੂੰ ਮਤਲਬ ਦੀ ਮੇਰੇ ਸਰਕਲ 'ਚ ਕਾਲ ਕੀਤੀ, ਉਹਨੇ ਤਾਂ ਨਇਆ ਨਵਾਂ ਰਾਂਝਾ ਬਣਾ ਲਿਆ ਵੀ ਉਹਦੀ ਗੱਡੀ 'ਚ ਘੁੰਮਦੀ ਆ।
ਹੂੰ ਹੂੰ
ਫਿਰ ਇੱਕ ਮੁੰਡੇ ਨੇ, ਉਹ ਜਿਹੜਾ ਤਨੂ ਨਾਲ ਹੁੰਦਾ, ਉਹਨੇ ਕੱਲ੍ਹ ਲਾਈਵ ਦੇ ਵਿੱਚ ਬੋਲਿਆ, ਨਕਲੀ ਦੇ ਹੇਅਰ ਐਕਸਟੈਂਸ਼ਨ ਕਰਵਾ ਕੇ, ਨਕਲੀ ਦੇ ਵਾਲ ਲਗਵਾ ਕੇ ਟੌਰ ਮਾਰਦੀ ਆ, ਮੇਰੇ 'ਚ ਦਮ ਆ ਤਾਂ ਕਰਦੀ ਆ।
ਹੂੰ
ਜੇ ਤਾਂ ਸਾਲਿਆ ਤੁਹਾਡੇ 'ਚ ਦਮ ਆ ਤਾਂ ਕਰੋ ਸਾਹਮਣੇ, ਪੈਸਾ ਖਰਚ ਕਰੋ, ਕੌਣ ਨਹੀਂ ਕਰਦਾ। ਮੇਰੀ ਜ਼ਿੰਮੇਵਾਰੀ, ਪਹਿਲਾਂ ਮੈਂ ਬਹੁਤ ਕੁੱਤੇ ਕੰਮ ਕੀਤੇ ਆ ਕਿ ਹਾਂ ਉਹਦੇ 'ਤੇ ਖਰਚ ਕਰਿਆ, ਹੁਣ ਜੇ ਮੈਂ ਆਪਣੇ 'ਤੇ ਲਾ ਰਹੀ ਉਹਨਾਂ ਨੂੰ ਤਕਲੀਫ ਹੋ ਰਹੀ ਆ।
ਹੂੰ ਬਹੁਤ ਸਾਰੀਆਂ ਗਾਲਾਂ ਉਹਨਾਂ ਨੇ ਵੀ ਕੱਢੀਆਂ ਤੁਹਾਨੂੰ।
ਮੈਂ ਤਾਂ ਕਹਿੰਦੀ ਹਾਂ ਲਾਈਵ ਦੇ ਆ ਕੇ ਮੇਰੇ ਸਾਹਮਣੇ ਬਹਿ ਕੇ ਗੱਲ ਕਰਨ, ਜੇ ਗਾਲਾਂ ਕੱਢੀਆਂ ਫਿਰ ਤੈਨੂੰ ਮਾਫੀ ਕਿਉਂ ਮੰਗੀ ਤਨੂ ਨੇ?
ਹੂੰ
ਤੁਸੀਂ ਦੇਖਿਆ ਹੁਣੇ ਮੈਂ ਪੰਦਰਾਂ ਵੀਹ ਕੁ ਮਿੰਟ ਪਹਿਲਾਂ ਸਟੋਰੀ ਪਾਈ ਆ, ਤਾਂ ਉਹਨੂੰ ਤਾਂ ਮੇਰੇ ਕੋਲ ਸਕਰੀਨਸ਼ੋਟ ਪਿਆ ਕਿ ਪਲੀਜ਼ ਮੇਰੀ ਵੀਡੀਓਜ਼ ਡਿਲੀਟ ਕਰ ਦੇ, ਪਲੀਜ਼ ਮੇਰਾ ਨੰਬਰ ਨਾ ਬੋਲ, ਮੇਰਾ ਸੁੱਖ ਰਤੀਆ ਨਾਲ ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਨਾ ਹੀ ਅੱਗੇ ਤੋਂ ਮੈਂ ਚਿਪਕ ਕੇ ਉਹਦੇ ਨਾਲ ਵੀਡੀਓਜ਼ ਪਾਉਂਗੀ।
ਹੂੰ
ਦਮ ਰੱਖਦੀ ਆ ਨਾ ਬੰਦਾ ਬਣਾਉਣ ਦੀ, ਪਾ ਕੇ ਦਿਖਾ, ਵਿਚਾਲੋਂ ਪੜੂੰਗੀ ਜਾ ਕੇ। ਦਸ ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ ਜਾ ਰਹੀ ਹਾਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰਗੀ।
ਹੂੰ ਹੂੰ ਇਹ ਬਹੁਤ ਗਲਤ ਹੋ ਰਿਹਾ।
ਗਲਤ ਹੋ ਰਿਹਾ ਪਰ ਮੈਂ ਕੀ ਕਰਾਂ, ਮੇਰੀ ਜ਼ਿੰਦਗੀ ਖਰਾਬ ਹੋ ਰਹੀ ਆ, ਉਹ ਆਪਦੇ ਉੱਥੇ ਮਜ਼ੇ ਨਾਲ ਰਹਿ ਰਿਹਾ। ਕਿਉਂ ਬਈ ਮੇਰੀ ਫੈਮਿਲੀ ਨਹੀਂ ਸੀਗੀ?
ਹੂੰ
ਜਾਂ ਉਹਨਾਂ ਨੇ ਮਤਲਬ ਦੀ ਇੱਕ ਕੰਮ ਹੀ ਫੜਿਆ ਹੋਇਆ, ਕੁੜੀ ਨੂੰ ਇੱਕ ਨੂੰ ਫੜ ਲਿਆ, ਦੂਜੀ ਨੂੰ ਛੱਡਤਾ, ਕਿ ਆਹੀ ਕੰਮ ਹੈ?
ਹੂੰ ਇਹ ਤਾਂ ਸ਼ਰੇਆਮ ਧਮਕੀ ਆ।
ਸ਼ਰੇਆਮ ਧਮਕੀ ਮੈਂ ਦੇ ਰਹੀ ਹਾਂ, ਉਹ ਵੀ ਅਗਰ ਧਮਕੀਆਂ ਦੇ ਰਹੇ ਨੇ, ਮੈਂ ਤਾਂ ਜਾਣਦੀ ਹਾਂ। ਉਹ ਕਹਿੰਦਾ ਕਿ ਬਹਿ ਕੇ ਨਹੀਂ ਗੱਲ ਕਰਦੀ ਮੇਰੇ ਨਾਲ, ਬਹਿ ਕੇ ਬੋ ਮੈਂ ਉਹ ਨਹੀਂ ਆ ਰਿਹਾ ਮੇਰੇ ਕੋਲ, ਮੈਂ ਜਾ ਰਹੀ ਹਾਂ ਉਹਦੇ ਕੋਲ ਬੰਬੇ, ਬਹਿ ਕੇ ਗੱਲ ਤਾਂ ਕਰੇ ਇੱਕ ਵਾਰ ਮੇਰੇ ਨਾਲ, ਗੱਲ ਤਾਂ ਕਲੀਅਰ ਕਰੇ।
ਹੂੰ ਹੂੰ
ਉਹਨੂੰ ਆ ਕਿ ਹਾਂ ਯਾਰ ਇੱਦਾਂ ਹੀ ਹੋਊਗੀ ਕੁੜੀ, ਅੱਗੇ ਪਿੱਛੇ ਹੈ ਨਹੀਂ ਕੁਛ, ਉਹਦਾ ਪਿਓ ਸਿਰ 'ਤੇ ਨਹੀਂ ਹੈਗਾ, ਕੁੜੀ ਡਰ ਕੇ ਬਹਿ ਜੂਗੀ।
ਹੂੰ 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 ਹੂੰ
ਕਿਉਂ ਬੈਠਾ ਡਰ ਕੇ, ਮੈਨੂੰ ਖਾਣ ਨੂੰ ਦੇ ਰਿਹਾ ਆ। ਇੱਕ ਉਹਨੇ ਮੁੱਦਾ ਚੱਕਿਆ ਸੀਗਾ ਕਿ ਮੈਂ ਉਹਦਾ ਸਾਰੀ ਉਮਰ ਸਿਗਰਟ ਅਤੇ ਦਾਰੂਆਂ ਦਾ ਖਰਚਾ ਚੱਕੂੰਗਾ। ਕਿੰਨਾ ਕੁ ਮੇਰਾ ਤੂੰ ਖਰਚਾ ਚੱਕ ਲਿਆ?
ਤੁਸੀਂ ਡਰਿੰਕ ਕਰਦੇ ਹੋ?
ਡਰਿੰਕ ਨਹੀਂ ਕਰਦੀ, ਸਿਗਰਟ ਪੀਂਦੀ ਸੀਗੀ ਪਹਿਲਾਂ, ਮੈਂ ਲਾਈਵ ਦੇ ਵਿੱਚ ਬੋਲਿਆ ਸੀਗਾ।
ਹੂੰ
ਸਮੋਕਿੰਗ ਕਰਦੇ ਸੀਗੇ। ਅੱਜ ਦੇ ਟਾਈਮ ਦੇ ਵਿੱਚ ਸੌ ਟੈਨਸ਼ਨਾਂ ਹੁੰਦੀਆਂ, ਬੰਦਾ ਕਰ ਲੈਂਦਾ, ਮਾੜੀ ਸੰਗਤ ਦੇ ਵਿੱਚ ਬਹਿ ਕੇ ਸੌ ਗੱਲਾਂ ਹੁੰਦੀਆਂ ਨੇ, ਪਰ ਛੁੱਟੀ ਵੀ ਹੈ। ਜਦ ਉਹਨੂੰ ਪਤਾ ਸੀਗਾ, ਕਹਿੰਦੇ ਇੱਕ ਕੁੜੀ ਨੂੰ ਆਪਾਂ ਪੂਰਾ ਪਾਸਟ ਦੱਸ ਦੱਸ ਦਿੰਦੇ ਹਾਂ ਮੁੰਡੇ ਨੂੰ, ਹੈ ਨਾ, ਕਿਉਂਕਿ ਕੁੜੀ ਦਾ ਦਿਲ ਹੁੰਦਾ ਕਮਜ਼ੋਰ। ਤੁਸੀਂ ਵੀ ਇੱਕ ਕੁੜੀ ਹੋ, ਤੁਸੀਂ ਵੀ ਅਗਰ ਕਿਸੇ ਨਾਲ ਕੋਈ ਗੱਲ ਕਰੋਗੇ, ਪਹਿਲਾਂ ਉਹਨੂੰ ਆਪਣੇ ਦਿਲ ਦੀ ਗੱਲਾਂ ਦੱਸੋਗੇ।
ਵੀ ਕੱਲ੍ਹ ਨੂੰ ਕੋਈ ਗੱਲ ਨਾ ਹੋਵੇ, ਤੇਰੇ 'ਤੇ ਕੋਈ ਉਂਗਲ ਨਾ ਉੱਠੇ। ਉਹ ਚੀਜ਼ ਮੈਂ ਚਾਹੁੰਦੀ ਸੀਗੀ, ਆਪਾਂ ਦੱਸਿਆ। ਸਿਗਰਟ ਵੀ ਛਡਵਾਈ ਉਹਨੇ, ਐ ਕਿ ਨਹੀਂ ਛਡਵਾਈ, ਛੱਡੀ ਵੀ ਹੈ ਮੈਂ।
ਹੂੰ ਹੂੰ ਤੁਸੀਂ ਹੁਣ ਹੁਣ ਨਹੀਂ ਪੀਂਦੇ?
ਨੋ। ਨਹੀਂ, ਸਮੋਕਿੰਗ ਨਹੀਂ।